ਸਤਿ ਸ੍ਰੀ ਅਕਾਲ ਜੀ। ਆਪਾਂ ਇੱਕ ਵਾਰ ਫੇਰ ਹੜ੍ਹ ਪ੍ਰਭਾਵਿਤ ਇਲਾਕੇ ਜ਼ਿਲ੍ਹਾ ਫਿਰੋਜ਼ਪੁਰ ਹਲਕਾ ਜੀਰਾ ਵਿਖੇ ਪਿੰਡ ਮਾਛੀਕੇ ਦੇ ਕੋਲ ਆਏ ਆ। ਆਪਾਂ ਇੱਕ ਹਫ਼ਤੇ ਪਹਿਲਾਂ ਵੀ ਇੱਕ ਵਾਰੀ ਰਾਹਤ ਸਮੱਗਰੀ ਪਹੁੰਚਾਈ ਸੀ ਤੇ ਆਪਾਂ ਹੁਣ ਦੁਬਾਰਾ ਦੂਸਰਾ ਟਰੱਕ ਲੈ ਕੇ ਆਏ ਆ। ਤੇ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਲੈਵਲ ਆ ਜਿਹੜਾ ਥੋੜਾ ਥੋੜਾ ਡਾਊਨ ਹੋ ਗਿਆ। ਬਾਕੀ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਸਾਰੀ ਕਵਰੇਜ ਦੇ ਵਿੱਚ ਸਾਰੀ ਗਤੀਵਿਧੀਆਂ ਦਿਖਾਈਆਂ ਜਾਣਗੀਆਂ।
ਲੰਬੜਦਾਰ ਜੀ, ਕਹਿੰਦਾ ਸਰਕਾਰ ਬਣੇ ਨਾ ਬਣੇ, ਪਰ ਝੂਠ ਨਹੀਂ ਬੋਲਣਾ ਆਪਾਂ।
ਸਭ ਤੋਂ ਜ਼ਿਆਦਾ ਮਾਰ ਪਈ ਸੀ, ਅਸੀਂ ਉੱਥੇ ਪਹੁੰਚ ਚੁੱਕੇ ਹਾਂ, ਜਿੱਥੇ ਪਿਛਲੀ ਵਾਰੀ ਤੁਹਾਨੂੰ ਦਿਖਾਇਆ ਸੀ ਵੀ 10 ਤੋਂ 15 ਫੁੱਟ ਪਾਣੀ ਖੜਾ। ਇੱਥੇ ਪਾਣੀ ਦਾ ਲੈਵਲ ਥੋੜਾ ਡਾਊਨ ਹੋ ਚੁੱਕਿਆ ਤੇ ਇੱਥੇ ਜਿਹੜੀ ਜੀਰੀ ਆ ਸਾਰੀ ਮਰ ਚੁੱਕੀ ਆ। ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਇੱਕ ਵਾਰ ਘੁਮਾ ਕੇ ਸਾਰੀ ਦਿਖਾ ਦਿਓ। ਅੰਕਲ ਜੀ, ਸਤਿ ਸ੍ਰੀ ਅਕਾਲ ਜੀ। ਅੰਕਲ ਜੀ, ਤੁਹਾਨੂੰ ਕਿਹੜੀ ਕਿਹੜੀ ਦਿੱਕਤ ਆਉਂਦੀਆਂ ਨੇ ਮੋਟਰ ਬੋਟ ਚਲਾਉਂਦੇ ਹੋਏ?
ਜ਼ਿਆਦਾ ਨਾ ਝੋਨੇ ਦਾ ਹੀ ਆ, ਝੋਨਾ ਵੱਡਾ, ਪਾਣੀ ਹੋ ਗਿਆ ਥੋੜਾ ਥੋੜਾ ਜਿਹਾ, ਇਸ ਕਰਕੇ ਦਿੱਕਤ ਆਉਂਦੀ ਹੈ। ਚਲੋ ਕਰੀ ਜਾਂਦੇ ਸੇਵਾ ਧੱਕੇ ਨਾਲ ਹੀ। ਇੱਧਰ ਹੀ ਲਾਓ ਹੁਣ ਥੋੜਾ ਜਿਹਾ।
ਅੰਕਲ ਜੀ, ਤੁਸੀਂ ਇਹ ਬੋਟ ਪੱਕੀ ਓ ਚਲਾਉਂਦੇ ਹੋ ਜੀ?
ਹਾਂਜੀ ਹਾਂਜੀ, ਪੱਕੀ ਚਲਾਈ ਦੀ ਹੈ।
ਅੱਛਾ ਜੀ।
ਸੇਵਾ ਵਾਸਤੇ ਹੀ ਬਾਈ ਆ, ਪਾਣੀ ਕਰਕੇ ਹੀ। ਪੱਕੀ ਤੇ ਕੀ ਚਲਾਉਣੀ ਹੁਣ, ਦਰਿਆ 'ਚ ਥੋੜੀ ਚਲਾਈ ਦੀ ਇੱਥੇ ਜਦੋਂ ਹੜ੍ਹ ਆਇਆ ਹਾਏ ਕਰਕੇ ਚਲਾਈ ਦੀ, ਹੜ੍ਹ।
ਤੁਹਾਡੀ ਰਿਹਾਇਸ਼ ਉਰੀ ਹੈ ਜੀ?
ਹਾਂਜੀ, ਪਾਣੀ 'ਚ ਹੀ ਆ ਜੀ।
ਪਾਣੀ 'ਚ ਜੀ?
ਪਾਣੀ 'ਚ ਹੀ ਆ, ਹੁਣ ਪਾਣੀ ਆਇਆ ਤਾਂ ਪਾਣੀ 'ਚ ਹੀ ਬੋਲਣਾ ਪੜੇਗਾ, ਹੈ ਰਿਹਾਇਸ਼।
ਅੱਛਾ ਜੀ। ਹੋਰ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਜੀ ਉਰੇ?
ਪਾਣੀ ਵਾਲੇ ਬੰਨੇ। ਝੋਨਾ ਸਾਰਾ ਗਿਆ, A ਤੋਂ ਜ਼ੈਡ ਹੀ, ਕੋਈ ਫਸਲ ਨਹੀਂ ਯਾਨੀ ਕਿ ਇਹੋ ਜਿਹੀ ਹੈਗੀ ਜਿਹੜੀ ਬਚ ਗਈ। ਕੰਧਾਂ ਵੀ ਖਰਾਬ ਹੋ ਗਈਆਂ ਕੋਠਿਆਂ ਦੀਆਂ, ਸਾਰੇ ਖਤਮ ਹੋ ਗਏ ਕੰਮ।
ਤੁਸੀਂ ਸੰਘਰਸ਼ ਤੋਂ ਬਾਅਦ ਵੀ ਯਾਨੀ ਕਿ
ਹਾਂ, ਨਾਲ ਸੇਵਾ ਕਰਨ ਡਏ।
ਸੇਵਾ ਕਰ ਰਹੇ ਹੋ, ਕਿੱਡੀ ਬੜੀ ਗੱਲ ਹੈ।
ਹਾਂ, ਇੰਨਾ ਨੁਕਸਾਨ ਹੋ ਗਿਆ ਤਾਂ ਵੀ ਕਰੀ ਜਾਂਦੇ ਸੇਵਾ, ਚਲੋ ਦੂਜਿਆਂ ਦੀ ਹੈਲਪ ਹੋ ਜਾਂਦੀ ਇੰਨੇ ਨਾਲ।
ਬਾਈ ਸੰਗਤ ਜੀ, ਤੁਹਾਨੂੰ ਇਹ ਧਿਆਨ ਦੇਣ ਦੀ ਲੋੜ ਹੈ ਕਿ ਬਾਈ ਜੀ ਨੇ ਆਪ ਦੱਸਿਆ ਕਿ ਉਹਨਾਂ ਦਾ ਝੋਨਾ ਜਿਹੜਾ ਹੈ ਉਹ ਡੁੱਬ ਚੁੱਕਿਆ ਹੈ। ਤੇ ਉਹ ਤੋਂ ਬਾਅਦ ਆਹ ਦੇਖੋ ਕਿਵੇਂ ਪ੍ਰੋਬਲਮ ਆਉਂਦੀ ਹੈ, ਇਹ ਵੀ ਇੱਕ ਤੁਹਾਨੂੰ ਦਿਖਾ ਦਈਏ ਕਿ ਖੰਭਿਆਂ ਦੇ ਵਿੱਚ ਤਾਰਾਂ ਨੇ ਤੇ ਬੋਟ ਕਿਵੇਂ ਡੋਲੇ ਖਾਂਦੀ ਹੋਈ ਆਮ ਤਾਰਾਂ ਦੇ ਵਿੱਚ ਵੱਜਦੀ ਹੈ। ਅਸੀਂ ਵੀਡੀਓ ਨਹੀਂ ਬਣਾ ਸਕੇ। ਤੁਸੀਂ ਮੰਨੋਗੇ ਜਿੱਡੀ ਕੁ ਸਾਡੀ ਬੋਟ ਹੈ, ਉਹਦੇ ਬੋਟ ਦੇ ਉੱਪਰੋਂ ਦੀ ਵੀ ਯਾਨੀ ਕਿ 2-2 ਫੁੱਟ ਸਿਰਫ ਅਸੀਂ ਤਾਰਾਂ ਕ੍ਰਾਸ ਕਰਕੇ ਆਏ ਹਾਂ ਤੇ ਬਿਲਕੁਲ ਆਪਣਾ ਜਿਹੜਾ ਸੀਗਾ ਸਿਰ ਨੀਚੇ ਕਰਕੇ।
ਚਲੋ ਜੀ। ਤਾਰਾਂ ਦੇ ਵਿੱਚ ਬਿਜਲੀ ਦਾ ਕਰੰਟ ਵੀ ਪੂਰਾ ਜੀ।
ਚਲੋ, ਇਹ ਸਲਾਮ ਆ ਇਸ ਬਾਈ ਨੂੰ ਜਿਹੜਾ ਇੰਨੀ ਮੁਸੀਬਤ ਦੇ ਵਿੱਚ ਵੀ ਸੇਵਾ ਕਰਨ ਲੱਗਿਆ ਹੋਇਆ ਹੈ।
ਬਾਈ ਨੂੰ ਅਸੀਂ ਪਿਛਲੇ ਹਫਤੇ ਤੇ ਦੇਖ ਰਹੇ ਹਾਂ, ਬਾਈ ਆਈ ਮੋਟਰ ਬੋਟ ਤੇ ਪੱਕੀ ਡਿਊਟੀ ਹੈ ਬਾਈ।
ਕੁਝ ਕਹਿਣਾ ਚਾਹੋਗੇ ਤੁਸੀਂ?
ਬਾਈ ਧੰਨਵਾਦ ਤੁਹਾਡਾ ਵੀਰਾਂ ਦਾ, ਜਿਹੜੇ ਤੁਸੀਂ ਸਾਡੇ ਵਾਸਤੇ ਸੇਵਾ ਲੈ ਕੇ ਆਏ ਜੋ, ਅਸੀਂ ਗਾਂਹ ਘਰਾਂ ਘਰਾਂ 'ਚ ਪਹੁੰਚਾਉਣੇ ਆ। ਧੰਨਵਾਦ।
ਵੀਰ ਜੀ, ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਜਗਤਾਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਮਾਛੀਕੇ।
ਮਾਛੀਕੇ। ਤੇ ਤਹਿਸੀਲ?
ਜਗਤਾਰ ਸਿੰਘ ਜੀ, ਤੁਹਾਨੂੰ ਲੱਗਦਾ ਵੀ ਇੱਥੇ ਜਿਹੜੀਆਂ ਕਿਸ਼ਤੀਆਂ ਨੇ, ਮੋਟਰ ਬੋਟ ਹੈ ਜਿਹੜੀ, ਇਹਨਾਂ ਦੀ ਘਾਟ ਹੈ?
ਹੈ, ਘਾਟ ਹੈ, ਕਿਉਂਕਿ ਇਸ ਪਿੰਡ 'ਚ ਤਿੰਨ ਚਾਰ ਪਿੰਡ ਹੈ, ਇੱਕ ਹੀ ਆਈ ਆ, ਦੋ ਪਿੰਡਾਂ 'ਚ ਉਧਰ ਆ, ਕੋਈ ਨਹੀਂ ਲਿਜਾਂਦਾ, ਇਸ ਕਰਕੇ ਇਹਨਾਂ ਨੂੰ ਸਮਾਨ ਵੰਡਣ ਵਾਲਿਆਂ ਨੂੰ ਦਿੱਕਤ ਆਉਂਦੀ ਆ, ਇੱਕ ਵਾਰੀ ਵਾਰ-ਵਾਰ ਗੇੜੇ ਲਾਉਣੇ ਪੈਂਦੇ ਆ।
ਤੇ ਤੁਸੀਂ ਅੱਜ ਵੀ ਦੇਖ ਸਕਦੇ ਹੋ ਜਿਹੜਾ ਮੌਸਮ ਹੈ, ਅੱਜ ਪੂਰਾ ਮੌਸਮ ਦਾ ਮੀਂਹ ਹੋ ਚੁੱਕਿਆ।
ਮੌਸਮ ਮੀਂਹ ਦਾ ਮੌਸਮ ਹੈ।
ਸਾਰਿਆਂ ਨੂੰ ਇਹ ਲੱਗਦਾ ਸੀ ਵੀ 5-7 ਦਿਨਾਂ ਬਾਅਦ ਸ਼ਾਇਦ ਪਾਣੀ ਦੀ ਜਿਹੜੀ ਇਹ ਕਮੀ
ਉੱਤੋਂ ਅੱਜ ਫੇਰ ਬਾਰਿਸ਼ ਆ ਗਈ।
ਇਹ ਜਿਹੜੀ ਮੋਟਰ ਬੋਟ ਹੈ, ਡੀਜ਼ਲ ਤੇ ਜਾਂ ਪੈਟਰੋਲ ਤੇ ਚੱਲਦੀ?
ਇਹ ਪੈਟਰੋਲ ਤੇ ਚੱਲਦੀ ਹੈ ਜੀ।
ਤੇ ਇਹਦੇ ਚ ਕਿੰਨੇ ਕੁ ਜਿਹੜੇ ਡੀਜ਼ਲ ਦੀ ਖਪਤ ਹੁੰਦੀ ਹੈ?
ਇਹਦਾ ਡੀਜ਼ਲ ਦਾ ਜੇ ਤਾਂ ਚੱਲੀ ਜਾਵੇ ਸਾਰੀ ਦਿਹਾੜੀ 'ਚ 8 ਤੋਂ 10,000 ਰੁਪਏ ਦੀ ਖਰਚਾ ਆਉਂਦਾ ਇਹਦੇ ਤੇ, ਡੀਜ਼ਲ ਪੈਟਰੋਲ ਦਾ।
ਰੋਜ਼ਾਨਾ ਦਾ?
ਹਾਂਜੀ, ਰੋਜ਼ਾਨਾ ਦਾ।
ਤਾਂ ਇਹਦਾ ਮਤਲਬ ਵੀ ਤੁਹਾਨੂੰ ਰਾਸ਼ਨ ਤੋਂ ਇਲਾਵਾ ਡੀਜ਼ਲ, ਪੈਟਰੋਲ ਜੋ ਵੀ ਹੈਗਾ, ਉਹਦੀ ਜ਼ਰੂਰਤ ਪੈਂਦੀ ਹੈ।
ਹਾਂਜੀ, ਉਹਦੀ ਜ਼ਰੂਰਤ ਪੈਂਦੀ ਹੈ ਨਾਲ, ਕਿਉਂਕਿ ਇਹ ਜ਼ਿਆਦਾ ਤੇਲ ਛਕਦਾ। ਜਿਵੇਂ ਹੁਣ ਮਤਲਬ ਆਪਾਂ ਹੁਣ ਉੱਥੇ ਗਏ ਆ, ਉੱਥੇ ਤਿੰਨ ਪੀਪੀਆਂ ਖਾ ਗਿਆ ਜਾਣ ਜਾਣ ਦੀਆਂ, ਹੁਣ ਤਿੰਨ ਪੀਪੀਆਂ ਫੇਰ ਵਾਪਸ ਆਪਣੇ ਉੱਥੇ ਅੱਡੇ ਤੇ ਜਾਣਾ ਪੈਣਾ ਜਿੱਥੋਂ ਆਪਾਂ ਸਮਾਨ ਚੱਕਦੇ ਆ, ਉੱਥੋਂ ਦਾ ਤਿੰਨ।
ਤੇ ਇੱਕ ਹੋਰ ਗੱਲ ਪੁੱਛਣੀ ਸੀ ਕਿ ਵੀ ਆਪਾਂ ਹੁਣ ਕਿੰਨੇ ਪਿੰਡ ਕਵਰ ਕਰਕੇ ਆਏ ਹਾਂ?
ਆਪਾਂ ਇੱਕ ਅੱਡੇ ਆ ਫੱਤੇ ਵਾਲਾ ਏਰੀਆ, ਇੱਕ ਆਲੇ ਵਾਲਾ, ਇੱਕ ਹੁਣ ਮਾਸ਼ੀਕੇ ਦੇ ਏਰੀਏ 'ਚ ਹੁਣ ਖੜੇ ਆ ਆਪਾਂ ਇਸ ਟਾਈਮ।
ਠੀਕ ਹੈ। ਤੇ ਸਵੇਰ ਦੀ ਮੈਂ ਤੁਹਾਨੂੰ ਇਹ ਦੱਸਣ ਲੱਗਿਆ ਸੰਗਤ ਜੀ ਵੀ ਅਸੀਂ ਸਵੇਰ ਦੇ ਨਿਕਲੇ ਹੋਏ ਆ ਤੇ ਸਾਡੇ ਕੋਲ ਇੱਕ ਬੋਟ ਹੈ ਤੇ ਇੱਕ ਬੋਟ ਹੈ ਤੇ ਉਹ ਵੀ ਦੇਖੋ ਕਿੰਨੀ ਫਸ ਰਹੀ ਹੈ ਤੇ ਉਹਦੇ ਬਾਵਜੂਦ ਵੀ ਅਸੀਂ ਲੱਗੇ ਹੋਏ ਆ। ਤਾਂ ਕਈ ਲੋਕ ਬੜੇ ਯਾਨੀ ਕਿ ਕਮੈਂਟ ਜਿਹੜੇ ਹੈਗੇ ਨੇ ਗਲਤ ਕਰਦੇ ਨੇ ਆਪਣੇ ਘਰੇ ਬੈਠ ਕੇ ਵੀ ਤੁਸੀਂ ਦਿਖਾਉਣ ਨੂੰ ਕਰ ਰਹੇ ਹੋ, ਕੁਝ ਨਹੀਂ। ਇਹ ਇੱਕ ਸੰਦੇਸ਼ ਪਹੁੰਚਾਉਣਾ ਹੁੰਦਾ ਹੈ। ਜਿਹੜੀ ਸਹੀ ਵੀਡੀਓ ਦਾ ਮਤਲਬ ਇਹ ਹੁੰਦਾ ਕਿ ਆਪਾਂ ਲੋਕਾਂ ਤੱਕ ਗੱਲ ਪਹੁੰਚਾਈਏ ਜਿਹਤੋਂ ਇਹ ਪਤਾ ਲੱਗੇ ਕਿ ਸਾਨੂੰ ਕਿਸ ਚੀਜ਼ ਦੀ ਕਮੀਆਂ ਨੇ।
ਹੁਣ ਆਹ ਰਾਹ 'ਚ ਖੜ ਗਈ, ਕਿੰਨਾ ਔਖਾ ਹੋ ਗਿਆ। ਹੁਣ ਡੰਡਿਆਂ ਨਾਲ ਜਾਣੀ ਪੈਣੀ ਰੇੜ ਰੇੜ ਕੇ, ਉਦਾਂ ਤੇ ਜਾਣੀ ਨਹੀਂ। ਇੰਜਣ ਸਟਾਰਟ ਹੋਊਗਾ ਤੇ ਫਿਰ ਸਹੀ ਚੱਲੂਗੀ, ਨਹੀਂ ਤਾਂ ਥੱਲੇ ਝੋਨਾ ਅੜ ਜਾਂਦਾ। ਹੁਣ ਜਿੱਥੇ ਡੂੰਘਾ ਪਾਣੀ ਉੱਥੇ ਖੜਨੀ ਪੈਣੀ, ਫਿਰ ਚੱਲਣੀ ਜਾ ਕੇ।
ਤੇ
ਓਕੇ।
ਠੀਕ ਹੈ, ਹੁਣ ਮੈਨੂੰ ਲੱਗਦਾ ਆਪਾਂ ਨੂੰ ਜਾਣਾ ਚਾਹੀਦਾ।
ਠੀਕ ਆ ਜੀ, ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਸਮਾਂ ਕੱਢ ਕੇ ਸੇਵਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਮੈਨੂੰ ਇਹ ਜਿਹੜਾ ਉਰੇ ਮਹਿਸੂਸ ਹੋ ਰਿਹਾ ਵੀ ਮੈਨੂੰ ਲੱਗਦਾ ਕਿ ਸੇਵਾ ਸਾਰੇ ਲੋਕ ਭੇਜ ਰਹੇ ਨੇ, ਲੇਕਿਨ ਜੇ ਡੀਜ਼ਲ ਦੀ ਸੇਵਾ ਵੱਧ ਹੋ ਜਾਵੇ ਤਾਂ ਉਹਦੇ ਨਾਲ ਬਹੁਤ ਵਧੀਆ ਉਪਰਾਲਾ ਹੋ ਜਾਊਗਾ ਤੇ ਕੰਮ ਜਿਹੜਾ ਨਿਰੰਤਰ ਚੱਲ ਰਿਹਾ ਹੈ, ਉਹਦੇ ਵਿੱਚ ਹੋਰ ਤੇਜ਼ੀ ਹੋ ਜਾਊਗੀ। ਸਾਡੇ ਕੋਲ ਇੱਕ ਬੋਟ ਆ, ਯਾਨੀ ਕਿ ਅਸੀਂ ਸਵੇਰ ਦੇ ਇੱਕ ਬੋਟ ਤੇ ਹੀ ਲੱਗੇ ਹੋਏ ਹਾਂ। ਵੈਸੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਘਰ ਘਰੇ ਹੋ ਜਾਣ ਤੇ ਜੇ ਦੋ ਬੋਟ ਹੋਣ ਤੇ ਜਿੰਨਾ ਕੁ ਵੀ ਡੀਜ਼ਲ ਪਰ ਡੇ ਕਿਸ਼ਤੀਆਂ ਦੇ ਵਿੱਚ ਕੰਜ਼ਿਊਮ ਹੁੰਦਾ ਹੈ, ਓਨਾ ਕੁ ਜੇ ਹੋ ਜਾਵੇ ਤਾਂ ਯਾਨੀ ਕਿ ਦੋ ਕਿਸ਼ਤੀਆਂ ਨਾਲ ਬੜਾ ਵਧੀਆ ਤਰੀਕੇ ਨਾਲ ਕਵਰ ਅਪ ਹੋ ਸਕਦਾ। ਤਾਂ ਮੈਂ ਇਹੀ ਬੇਨਤੀ ਕਰੂੰਗਾ ਜਿਹੜੇ ਚਾਹਵਾਨ ਨੇ ਸੇਵਾ ਕਰਨ ਦੇ, ਤਾਂ ਉਹ ਇੱਥੇ ਤੱਕ ਜਿਹੜਾ ਹੈਗਾ ਡੀਜ਼ਲ ਦੀ ਪਹੁੰਚ ਜ਼ਰੂਰ ਕਰਨ।
ਅੱਜ ਅਸੀਂ ਮੰਡੀ ਗੋਬਿੰਦਗੜ੍ਹ ਤੋਂ ਬੇਗਮਪੁਰਾ ਫਾਉਂਡੇਸ਼ਨ ਦੇ ਮਾਧਿਅਮ ਤੋਂ ਇਸ ਹੜ੍ਹ ਦੇ ਜਿਹੜੇ ਮਾਰ ਹੇਠ ਆਇਆ ਇਲਾਕਾ, ਉਹਦੇ ਵਿੱਚ ਅਸੀਂ ਰਾਹਤ ਸਮੱਗਰੀ ਲੈ ਕੇ ਪਹੁੰਚੇ ਹਾਂ। ਉਹ ਮੈਂ ਇੱਕ ਚੀਜ਼ ਇੱਥੇ ਨੋਟ ਕੀਤੀ ਆ ਕਿ ਸਾਨੂੰ ਉਹ ਹੁਣ ਮਦਦ ਕਰਨੀ ਚਾਹੀਦੀ ਆ ਅੱਗੇ ਜਿਹੜੀ ਮਦਦ ਦੀ ਜ਼ਰੂਰਤ ਹੈ। ਔਰ ਮੈਂ ਮਹਿਸੂਸ ਕੀਤਾ ਹੈ ਕਿ ਇੱਥੇ ਰਾਸ਼ਨ ਤੇ ਹੋਰ ਸਮਾਨ ਕਾਫੀ ਵੱਡੀ ਮਾਤਰਾ ਦੇ ਵਿੱਚ ਪਹੁੰਚ ਚੁੱਕਿਆ ਹੈ ਤੇ ਜਿਹੜੀ ਜ਼ਰੂਰੀ ਇੱਥੇ ਜ਼ਰੂਰਤ ਵਾਲੀ ਚੀਜ਼ ਹੈ, ਉਹ ਇਹ ਹੈ ਕਿ ਅਸੀਂ ਜਿਹੜਾ ਰਾਸ਼ਨ ਇਕੱਠਾ ਕਰਦੇ ਹਾਂ, ਉਹ ਰਾਸ਼ਨ ਇਕੱਠਾ ਕਰਨ ਦੀ ਬਜਾਏ ਜਿੰਨਾ ਪੈਸਾ ਅਸੀਂ ਰਾਸ਼ਨ ਤੇ ਖਰਚਦੇ ਹਾਂ, ਉਹਦੇ ਲਈ ਇੱਕ ਜਿਹੜੀ ਗੈਸ ਤੇ ਮੋਟਰ ਬੋਟ ਆਉਂਦੀ ਹੈ, ਕਿਸ਼ਤੀਆਂ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ, ਤਾਂ ਉਹ ਚੀਜ਼ਾਂ ਦੀ ਜ਼ਿਆਦਾ ਘਾਟ ਹੈ। ਸੋ ਕਿਉਂਕਿ ਹੁਣ ਅਸੀਂ ਇੱਕ ਕਿਸ਼ਤੀ ਲੈ ਕੇ ਗਏ ਆਏ ਆ, ਸਾਨੂੰ ਤਕਰੀਬਨ 2 ਘੰਟੇ ਲੱਗ ਜਾਣੇ ਨੇ। ਜੇ ਉੱਥੇ ਕਿਸ਼ਤੀਆਂ ਦੀ ਗਿਣਤੀ ਜ਼ਿਆਦਾ ਹੁੰਦੀ ਤਾਂ ਹੋ ਸਕਦਾ ਜਿਹੜੇ ਪਿੱਛੇ ਜਿਹੜੀ ਸੰਗਤ ਰਾਹਤ ਸਮੱਗਰੀ ਲੈ ਕੇ ਪਹੁੰਚੀ ਹੋਈ ਹੈ, ਉਹ ਵੀ ਜਿਹੜੀ ਆਪਣੀ ਗੇੜੇ ਲਗਾ ਕੇ ਲੋਕਾਂ ਦੇ ਘਰ ਘਰ ਤੱਕ ਇਹ ਸਮਾਨ ਹੈ ਜਿਹੜਾ ਉਹ ਪਹੁੰਚਦਾ ਕਰ ਸਕਦੀ ਹੈ। ਸੋ ਸਰਕਾਰ ਨੂੰ ਵੀ ਬੇਨਤੀ ਹੈ ਕਿ ਕਿਸ਼ਤੀਆਂ ਦੀ ਗਿਣਤੀ ਵਧਾਈ ਜਾਵੇ ਤੇ ਦੂਜੇ ਨੰਬਰ ਤੇ ਜਿਹੜੇ ਸਮਾਜ ਸੇਵੀ ਨੇ ਉਹਨਾਂ ਨੂੰ ਵੀ।
ਉੱਤਰ ਜੇ ਥੱਲੇ ਬਣੇ ਐ ਕਰ ਲਿਓ।
ਹੁਣ ਤੁਸੀਂ ਦੇਖ ਸਕਦੇ ਹੋ ਸਾਡੇ ਬਿਲਕੁਲ ਸਾਹਮਣੇ ਇੱਕ
ਉਹਨਾਂ ਨੂੰ ਬਿਠਾਈ ਲਓ।
ਜਿਹੜਾ ਹੈਗੇ ਆ
ਬਿਠਾਈ ਲਓ ਉਹਨਾਂ ਨੂੰ।
ਪਰਿਵਾਰ ਦੇ ਮੈਂਬਰ ਨੇ ਕਿਸੇ ਦੇ ਜਿਹੜੇ ਉਹ ਪੈਦਲ ਜਾ ਰਹੇ ਨੇ। ਸੋ ਸਰਕਾਰ ਨੂੰ ਮੈਂ ਬੇਨਤੀ ਕਰਦਾ, ਸਮਾਜ ਸੇਵਕ ਜਿਹੜੀਆਂ ਸੰਸਥਾਵਾਂ ਰਾਸ਼ਨ ਇਕੱਠਾ ਕਰਦੀਆਂ ਨੇ।
ਇੱਥੋਂ ਪਤਾ ਲੱਗਦਾ ਵੀ ਸਾਨੂੰ ਡੀਜ਼ਲ ਤੇ ਕਿਸ਼ਤੀਆਂ ਦੀ ਕਿੰਨੀ ਲੋੜ ਹੈ ਤਾਂ ਕਿ ਲੋਕ ਆਰ ਪਾਰ ਵੀ ਜਾ ਸਕਣ ਇੱਧਰ।
ਬਾਲਟੀਆਂ ਫੜਾ ਪਾਣੀ ਆ ਚੱਕੀ ਉੱਥੋਂ ਹੋਰ ਇੱਕ।
ਉਹ ਤੂੰ ਆਪਣੀ ਫਰੂਟੀਆਂ ਲੈ ਜਾ ਪਹਿਲਾਂ।
ਦੋ ਥੈਲੇ ਚੱਕੀ ਦੋ।
ਬਾਕੀ ਦਾ ਤਾਂ ਹੋ ਜਾਣਾ।
ਇਹ ORS ਹੈ ਜੀ, ਇਹ ਫਰੂਟੀ ਨਹੀਂ ਹੈਗੀ, ORS ਹੈ। ਇਹਦੇ ਨਾਲ ਜਿਹੜਾ ਆਪਣੇ ਅੰਦਰ ਨਾ ਭੁੱਖ ਨਹੀਂ ਲੱਗਦੀ ਹੈਗੀ, ਆਪਾਂ ਨੂੰ ਭੁੱਖ ਨਹੀਂ ਲੱਗਦੀ। ਇਹ ਆਪਣੀ ਜੇ ਮਤਲਬ ਆਪਣੀ ਸਰੀਰ ਦੀ ਸਾਰੀ ਭੁੱਖ ਪੂਰੀ ਕਰਦੀ ਹੈ। ਹਾਂਜੀ ਹਾਂ।
ਇਹਨੂੰ ORS ਕਹਿੰਦੇ ਤੇ ਪਾਊਚ ਵੀ ਮਿਲਦੇ ਹੁੰਦੇ ਨੇ 1 ਲੀਟਰ ਪਾ ਕੇ। ਇੱਕ ਮੇਰੇ ਕੋਲ ਨਾ ਛੋਟੀ ਜਿਹੀ ਬੇਟੀ ਆ।
ਠੀਕ ਹੈ। ਹੋਰ ਚਾਹੀਦਾ ਕੁਛ?
ਜਾਂਦਾ ਸੀ ਤੇ ਕੋਕਾ ਕੋਲਾ।
ਇਹ ਚ ਬਿਸਕੁਟ ਵੀ ਨੇ।
ਉਹਨੂੰ ਆ ਲਿਆ ਦੇਣਾ।
ਇਹਦੇ ਚ ਮੈਗੀ ਵੀ ਹੈ।
ਫੋਟੋ ਖਿੱਚ ਕੇ ਰੱਖ ਲੈ।
ਤੇਰੇ ਖਾਣ ਵਾਲੀ ਹਰ ਚੀਜ਼ ਹੈ ਇਹ ਚ। ਕੀ ਨਾਮ ਹੈ?
35-40 ਕਿੱਲੇ ਉਹ ਵੀ ਡੁੱਬ ਗਿਆ। ਠੀਕ ਹੈ। ਤੇ ਚਰੀ ਸੈਦੀ ਦੀ ਹੋਈ, ਉਹ ਡੁੱਬ ਗਈ।
ਫਿਰ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਤੱਕ ਆਇਆ ਕੋਈ?
ਪਾਣੀ ਹੋ ਗਿਆ ਜੀ।
ਕੋਈ ਨਹੀਂ ਆਇਆ ਸਾਡੇ ਤੱਕ।
ਹੋਰ ਸੰਸਥਾਵਾਂ ਕੋਈ ਆਉਂਦੀਆਂ, ਰਾਸ਼ਨ ਰੂਸ਼ਨ ਲੈ ਕੇ ਆਈਆਂ ਨੇ ਪਹਿਲਾਂ?
ਹਾਂ, ਰਾਸ਼ਨ ਲੈ ਕੇ ਆਉਂਦੇ ਆ।
ਅੱਛਾ, ਇਹ ਕਿੰਨੇ ਦਿਨ ਹੋ ਗਏ ਪਾਣੀ ਚੜੇ ਨੂੰ?
ਪਾਣੀ ਚੜੇ ਨੂੰ ਤਾਂ 15-16 ਦਿਨ ਹੋ ਗਏ।
ਫਿਰ 15-16 ਦਿਨ ਦੇ ਹੀ ਤੁਸੀਂ ਭਾਈ ਇੱਥੇ ਆ?
ਇੱਥੇ ਆਏ।
ਵਾਹਿਗੁਰੂ ਮਿਹਰ ਕਰੇ।
ਆ ਫਰੂਟੀ ਦੇ ਯਾਰ ਹੋ ਜਾ।
ਉਹ ਦੋ ਮਹਾਰਾਜ ਪਾਣੀ ਖਾ ਲਓ।
ਹੋਰ ਚਾਚੀ ਠੀਕ ਆ?
ਪੈਰ ਦਿਖਾ ਪੈਰ।
ਬੱਚੇ ਹੈਗੇ ਹੋਰ? ਆ ਲੈ ਵੀ ਕਾਕਾ। ਹੋਰ ਵੀ ਹੈ ਕੋਈ ਬੱਚਾ? ਹੋਰ ਵੀ ਹੈਗੇ?
ਝੂਠ ਬੋਲੀ ਜਾਂਦਾ ਛੋਟੀ।
ਆ ਲੈ ਫਿਰ।
ਜਿਹੜਾ ਰੋਜ਼ ਸਕੂਲ ਜਾਂਦਾ ਉਹਨੂੰ ਫਰੂਟੀ ਮਿਲੂਗੀ। ਹੁਣ ਦੱਸੋ ਰੋਜ਼ ਕਿਹੜਾ ਜਾਂਦਾ? ਹੱਥ ਖੜੇ ਕਰੋ।
ਹਾਂ,
ਲੈ ਤੂੰ ਵੀ ਲੈ।
ਅਸੀਂ ਜਾਂਦੇ ਹਾਂ ਰੋਜ਼।
ਠੀਕ ਹੈ ਜੀ।
ਚੰਗਾ ਭਾਈ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਆਲੇਵਾਲ। ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਐਤਵਾਰ ਨੂੰ ਅਸੀਂ ਉਰੇ ਆਏ ਸੀਗੇ ਤੇ ਇੱਕ ਵੀਡੀਓ ਜਿਹੜੀ ਵਾਇਰਲ ਹੋਈ ਸੀ ਬਹੁਤ ਜ਼ਿਆਦਾ ਸੀ, ਮੈਂ ਲਾਈਵ ਕੀਤਾ ਹੋਇਆ ਸੀ ਤੇ ਉਹ ਵੀਡੀਓ ਦੇ ਵਿੱਚ ਜਿਹੜੀ ਬੀਬੀ ਸੀ ਉਹ ਸਾਨੂੰ ਕਹਿ ਰਹੀ ਸੀ ਕਿ ਸਾਨੂੰ ਪਾਣੀ ਚਾਹੀਦਾ, ਸਾਨੂੰ ਇਹ ਸਮਾਨ ਚਾਹੀਦਾ ਤੁਹਾਡੇ ਕੋਲ। ਮੰਨ ਲਓ ਸਾਡਾ ਸਮਾਨ ਸੀ ਜਿਹੜਾ ਉਹ ਪਿੱਛੇ ਜਿਹੜੇ ਪਿੰਡ ਸੀ ਉਹਨਾਂ ਦੇ ਵਿੱਚ ਵਰਤ ਗਿਆ ਸੀ, ਜਿਹੜਾ ਬਚ ਗਿਆ ਸੀ ਅਸੀਂ ਉਹ ਲੈ ਕੇ ਆਏ ਸੀ। ਪਰ ਅੱਜ ਅਸੀਂ ਬਾਹਰੋਂ ਵੀ ਸਾਨੂੰ ਉਸ ਦੇ ਉੱਤੇ ਜਿਹੜੇ ਮੈਸੇਜ ਆਉਂਦੇ ਸੀਗੇ ਕਿ ਤੁਸੀਂ ਉਹਨਾਂ ਨੂੰ ਰਾਸ਼ਨ ਆ ਜਿਹੜਾ ਪਹੁੰਚਾਓ, ਜਿਹੜਾ ਜ਼ਰੂਰੀ ਆ, ਆ ਵੀ ਦੇ ਦਿਓ।
ਆਹੋ, ਉਹਨੂੰ ਦੂਜੀ ਨੂੰ ਦੇ ਦਿਓ।
ਉਹ ਮੈਂ ਬੀਬੀ ਸਾਡੇ ਨਾਲ ਨੇ। ਹਾਂਜੀ, ਆਹ ਰੱਖ ਦਿਓ ਪਹਿਲਾਂ ਤੁਸੀਂ, ਕੋਈ ਗੱਲ ਨਹੀਂ। ਤੇ ਬੀਬੀ ਸਾਡੇ ਨਾਲ ਨੇ, ਉਹ ਦੱਸ ਦੇਣਗੇ ਵੀ ਸਾਨੂੰ ਸਮਾਨ ਪਹੁੰਚਿਆ ਕਿ ਨਹੀਂ ਪਹੁੰਚਿਆ, ਕਿਉਂਕਿ ਬਾਹਰਲੇ ਜਿਹੜੇ ਦੇਸ਼ ਫੋਰਨ ਕੰਟਰੀਆਂ ਦੇ ਵਿੱਚ ਸਾਡੇ ਭਰਾ ਬੈਠੇ ਨੇ, ਉਹ ਬੜਾ ਇਤਰਾਜ਼ ਕੀਤਾ ਉਹਨਾਂ ਨੇ ਕਿ ਜਿਹੜਾ ਰਾਸ਼ਨ ਆ ਉਹਨਾਂ ਕੋਲ, ਤੁਹਾਡੇ ਕੋਲੇ ਰਾਸ਼ਨ ਨਹੀਂ, ਤੁਸੀਂ ਉੱਥੇ ਕੀ ਕਰਨ ਗਏ ਹੋ, ਜੇ ਉਹ ਕਾਫੀ ਤਰ੍ਹਾਂ ਦੀਆਂ ਗੱਲਾਂ ਹੋਈਆਂ ਨੇ। ਤਾਂ ਮੈਂ ਬੀਬੀ ਨੂੰ ਕਹੂੰਗਾ ਕਿ ਇੱਕ ਵਾਰ ਆਪਣੀ ਜਿਹੜੀ ਗੱਲਬਾਤ ਆ ਉਹ ਸਾਹਮਣੇ ਕਹਿਣਗੇ, ਤੁਹਾਡੇ ਰੱਖਣਗੇ। ਹਾਂਜੀ।
ਅੱਜ ਸਾਡੇ ਕੋਲ ਸਾਰਾ ਸਮਾਨ ਪਹੁੰਚ ਚੁੱਕਾ ਹੈ। ਉਦੋਂ ਸਾਨੂੰ ਪਾਣੀ ਦੀ ਜ਼ਰੂਰਤ ਸੀ, ਪਾਣੀ ਸਾਨੂੰ ਮਿਲਿਆ ਨਹੀਂ ਸੀ, ਇਸ ਕਰਕੇ ਅਸੀਂ ਕਿਹਾ ਸੀ, ਮੇਰੀ ਮਜਬੂਰੀ ਸੀ, ਇਸ ਕਰਕੇ ਮੈਂ ਪਾਣੀ ਮੰਗਿਆ ਸੀ। ਅੱਜ ਸਾਡੇ ਕੋਲੇ ਸਾਰਾ ਸਮਾਨ ਪਹੁੰਚ ਚੁੱਕਾ ਹੈ। ਧੰਨਵਾਦ ਅੰਕਲ ਜੀ ਤੁਹਾਡਾ।
ਵੀਰੇ, ਉਹ ਵੇਖੋ, ਸਾਡਾ ਬੋਰ ਚ ਪਾਣੀ ਪੈ ਗਿਆ ਸਾਰਾ, ਸਾਡਾ ਸਾਡੇ ਸਾਰੀ ਕੋਠੀ ਬੈਠ ਗਈ ਆ। ਬੱਚੇ ਨੇ ਦਿਹਾੜੀਆਂ ਕਰਕੇ ਤੇ ਮਸਾਂ ਕੋਠੀ ਤਿਆਰ ਕੀਤੀ ਸੀ ਤੇ ਉਹ ਸਾਰੀ ਪਾੜ ਗਈ। ਭਾਂਡੇ ਸੇ ਅੰਦਰ।
ਅਸਲ 'ਚ ਨਾ ਜੀ, ਅਸੀਂ ਵੀ ਸਾਰੇ ਕੰਮ ਕਰਦੇ ਹਾਂ, ਸਾਡੇ ਕੋਲ ਵੀ ਸ਼ਨੀਵਾਰ ਐਤਵਾਰ ਹੁੰਦਾ ਹੈ। ਔਰ ਸਾਨੂੰ ਕਿਸੇ ਤੋਂ ਫੰਡ ਨਹੀਂ ਆਇਆ, ਅਸੀਂ ਆਪਣੇ ਆਪ ਜਿਹੜਾ ਹੈਗਾ ਸਾਰਾ ਕੀਤਾ। ਨਹੀਂ ਨਹੀਂ, ਹਾਂ, ਅਸੀਂ ਕੋਸ਼ਿਸ਼ ਅੱਗੇ ਕਹਿ ਕੇ ਜਾਵਾਂਗੇ।
ਨਾ ਜੀ, ਬਸ।
ਨਹੀਂ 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 ਨਹੀਂ, ਧੰਨਵਾਦ ਤੁਹਾਡਾ ਬਹੁਤ ਜ਼ਿਆਦਾ। ਕਈ ਵਾਰ ਇਹ ਹੁੰਦਾ ਕਿ ਜਿਹੜੇ ਲੋਕ ਮੋਬਾਈਲ ਤੇ ਦੇਖਦੇ ਨੇ ਹਨਾ, ਤੇ ਉਹ ਯਾਨੀ ਕਿ ਬੜੇ ਗਲਤ ਗੈਸ ਲਾ ਲੈਂਦੇ ਨੇ। ਆਪਾਂ ਤਾਂ ਦਿਲੋਂ ਕਰ ਰਹੇ ਹਾਂ। ਹਾਲਾਂਕਿ ਤੁਹਾਡੀ ਵੀ ਜਿਹੜੀ ਭਾਵਨਾ ਸੀ ਉਹ ਪਿਓਰ ਸੀਗੀ, ਸਾਡੀ ਭਾਵਨਾ ਵੀ ਪਿਓਰ ਸੀਗੀ, ਪਰ ਕਈ ਜਿਹੜੇ ਆਪਣੇ ਘਰਾਂ 'ਚ ਬੈਠ ਕੇ ਸਿਰਫ ਦੇਖਦੇ ਨੇ ਮੋਬਾਈਲਾਂ ਤੇ, ਕੁਝ ਕਰਦੇ ਨੇ।
ਉੱਥੇ ਪਹੁੰਚ ਜਾਓ, ਉੱਥੇ ਤੁਹਾਨੂੰ ਪਤਾ ਪਹੁੰਚ ਸਾਡੇ ਤੋਂ ਨਹੀਂ ਸੀ ਹੁੰਦੀ।
ਹਾਂ, ਬਿਲਕੁਲ ਬਿਲਕੁਲ। ਅਸੀਂ ਵੀ 200-250 ਕਿਲੋਮੀਟਰ ਤੋਂ ਆਏ ਆ, ਤਾਂ ਐਵੇਂ ਦੀ ਕੋਈ ਗੱਲ ਨਹੀਂ ਗੀ, ਪਰ ਤੁਹਾਡਾ ਤਾਂ ਨਹੀਂ ਨਹੀਂ, ਕੋਈ ਗੱਲ ਨਹੀਂ, ਵਧੀਆ, ਵਾਹਿਗੁਰੂ ਤੁਹਾਡਾ ਸਾਰੇ ਹਾਲਾਤ ਸਹੀ ਕਰਨ, ਫਿਰ ਅਸੀਂ ਚਾਹ ਪੀਣ ਆਵਾਂਗੇ। ਠੀਕ ਹੈ ਜੀ।
ਹਾਂ, ਤਾਂ ਕਿਉਂ ਕਰਕੇ ਪਾਈ ਸੀ ਇਹਨੂੰ ਵੋਟ?
ਹਾਂ।
ਸਾਡੇ ਬਹਾਲੀ ਤੇ ਵੋਟਾਂ ਵਾਲਾ ਕੋਈ ਦੱਸਾਂਗੇ ਜਿੱਦਣ ਨਹੀਂ।
ਤੁਸੀਂ ਜਿਹੜੇ ਨਵੀਂ ਸਰਕਾਰ ਸੋਚ ਕੇ ਵੋਟ ਪਾਈ ਤੀ, ਕੀ ਪਹਿਲੀਆਂ ਸਰਕਾਰਾਂ 'ਚ ਕਮੀ ਰਹਿ ਗਈ ਸੀ?
ਆਪ ਤਾਂ ਇਹ ਸੋਚਿਆ ਸੀ ਕੋਈ ਬਦਲਾਅ ਹੋਊਗਾ, ਪਰ ਤੁਸੀਂ ਮੇਰੀ ਵੀਡੀਓ ਪਾ ਦੇਣੀ ਤੇ ਮੈਨੂੰ ਸ਼ਰਮ ਬੜੀ ਆਉਣੀ।
ਨਹੀਂ ਨਹੀਂ, ਵੀਡੀਓ ਨਹੀਂ ਪਾਉਂਦੇ ਹੈਗੇ।
ਇਹਦੇ ਚ ਕੀ ਆ ਵੀਡੀਓ?
ਆਪ ਤਾਂ ਇਹੋ ਹੀ ਸੋਚਿਆ ਸੀ, ਪਰ ਨਹੀਂ, ਹੁਣ ਅਸੀਂ ਬੜੀ ਗਲਤੀ ਕੀਤੀ ਹੈ। ਅਸੀਂ ਤੇ ਇਹੋ ਕਹਿੰਦੇ ਆ ਵੀ ਹੁਣ ਅਕਾਲੀ ਬਣਨ ਵਧੀਆ।
ਅਕਾਲੀ ਦਲ ਜੀ?
ਇਹ ਵਧੀਆ ਸਾਡੇ ਵਾਸਤੇ।
ਅਕਾਲੀ ਦਲ ਦੇ।
ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਡੇ ਤੇ ਦਰਿਆ ਦੇ ਲਾਗੇ ਬੰਨ ਵੱਜ, ਇਹੋ ਹੀ ਸਾਨੂੰ ਕੁਝ ਚਾਹੀਦਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ ਹਨਾ। ਸਾਡਾ ਕਣਕ ਝੋਨਾ ਬਚ ਜਾਵੇ, ਸਾਨੂੰ ਇਹੋ ਹੀ ਹੈ।
ਅਕਾਲੀ ਦਲ ਦੀ ਸਰਕਾਰ 'ਚ ਪਾਣੀ ਪੂਣੀ ਹੜ੍ਹ ਹੁੜ ਆਉਂਦੇ ਸੀ?
ਉਦੋਂ ਨਹੀਂ ਸੀ ਆਉਂਦੇ।
ਇਸ ਵਾਰ ਆਏ ਨੇ।
ਉਹ ਤਾਂ 30,000 ਦੀ ਦਵਾਈ ਮੁੰਡੇ ਨੇ ਲੈ ਆਂਦੀ।
ਸੋ ਸਤਿ ਸ੍ਰੀ ਅਕਾਲ ਜੀ, ਅੱਜ ਅਸੀਂ ਆਏ ਸੀ ਹੜ੍ਹ ਪੀੜਤ ਇਲਾਕੇ ਦਾ ਮੁਆਇਨਾ ਕਰਨ, ਤੁਹਾਨੂੰ ਦਿਖਾਉਣ ਵੀ ਹੜ੍ਹ ਪੀੜਤ ਇਲਾਕਿਆਂ 'ਚ ਕੀ ਕੀ ਚੀਜ਼ਾਂ ਦੀ ਲੋੜ ਆ, ਤੁਹਾਨੂੰ ਪਤਾ ਲੱਗੇ, ਇਸ ਲਈ ਅਸੀਂ ਉਰੇ ਕਵਰੇਜ ਕਰਨ ਆਏ ਸੀ। ਸੋ ਕਵਰੇਜ ਕਰਦੇ ਕਰਦੇ ਸਾਨੂੰ ਇੱਕ ਹੋਰ ਜਿਹੜਾ ਦ੍ਰਿਸ਼ ਦੇਖਣ ਨੂੰ ਮਿਲ ਰਿਹਾ, ਉਰੇ ਜਿਹੜੀ NDRF ਦੀ ਟੀਮ ਆ, ਉਹ ਦਿਨ ਰਾਤ ਇੱਕ ਕਰਕੇ ਨਾਲ ਦੀ ਨਾਲ ਕਿਸ਼ਤੀ ਆਉਂਦੀ ਆ, ਸਮਾਨ ਭਰਦੀ ਆ ਤੇ ਚਲੇ ਜਾਂਦੀ ਆ। 2 ਤੋਂ 3 ਕਿਸ਼ਤੀਆਂ ਲੱਗੀਆਂ ਹੋਈਆਂ ਨੇ, 20 ਤੋਂ 25 ਵਲੰਟੀਅਰ ਨੇ ਜਿਹੜੇ NDRF ਦੇ ਲੱਗੇ ਹੋਏ ਨੇ। ਤੁਸੀਂ ਦੇਖ ਸਕਦੇ ਹੋ। ਇਹਨਾਂ ਨਾਲ ਗੱਲਬਾਤ ਕਰਨ ਦਾ ਆਪਾਂ ਨੂੰ ਸਮਾਂ ਮਿਲ ਨਹੀਂ ਰਿਹਾ ਹੈਗਾ, ਕਿਉਂਕਿ ਇਹਨਾਂ ਕੋਲ ਜਿਹੜਾ ਫ੍ਰੀ ਟਾਈਮ ਨਹੀਂ ਹੈਗਾ। ਇਹ ਲੱਗੇ ਹੋਏ ਨੇ ਲਗਾਤਾਰ। ਇਹ ਦੂਰ ਤੱਕ ਇਹਨਾਂ ਦੀਆਂ ਕਿਸ਼ਤੀਆਂ ਜਾਂਦੀਆਂ ਨੇ, ਮੋਟਰ ਇਹ ਜਿਹੜੀਆਂ ਇਹਨਾਂ ਦੀ ਕਿਸ਼ਤੀਆਂ ਨੇ ਬਹੁਤ ਤੇਜ਼ ਨੇ, ਇਸ ਕਰਕੇ ਦੂਰ ਤੱਕ ਜਾਂਦੇ ਨੇ ਰਾਸ਼ਨ ਵੰਡਣ। ਚਲੋ।